और बेहतर तो लाया है ना ये डगर चलता बा मैं करदा मैं भावे पंजाब दा कारम E ਸਾਨੂੰ ਇਹ ਕੰਮ ਕਰਨ ਦਿਓ ਅਧਿਸ਼ਣ ਜੋ ਤੁਹਾਡਾ ਹੋਏਗਾ ਧੰਨਵਾਦ ਇਹ ਡੰਗਾ ਮਾਰੀਓ ਸਾਨੂੰ ਮਾਰੋ ਇਹ ਪੰਜਾਬ ਦਾ ਕਾਡ ਬਣਨਾ ਹੈ ਇਹ ਤੀਨਾਂ ਨਗਰ ਦਾ ਨਹੀਂ ਰਹਿਣਾ ਮਤ ਸੋਚੋ ਕਿ ਤੀਨਾਂ ਨਗਰ ਦਾ ਰਹਿਣਾ ਮੈਂ ਇਹ ਪੰਜਾਬ ਇੱਥੇ ਟੁਕੜਾ ਹੈ ਇਹ ਅਫਸਰ ਨੇ ਜਵਾਬ ਨਹੀਂ ਦੇ ਸਕਦਾ ਇੱਕ ਅੱਖ ਨਾਲ ਵੇਖੋ ਸਾਰਿਆਂ ਨੂੰ ਪਰਸੋਂ ਸੱਜਿਆ ਤੁਹਾਨੂੰ ਉੱਥੇ 12 ਵਜੇ ਪਰਸੋਂ ਸੱਜਿਆ ਤੂੰ ਇੱਕੋ ਵਿੱਚ ਦਸ ਦਈ ਦਿਓ ਤੁਸੀਂ ਦਿੱਪਟੀ ਕਮਿਸ਼ਨਰ ਹੈ? ਕਮਿਸ਼ਨਰ ਨਹੀਂ ਹੈਗੇ। ਚਲੋ ਜੋ ਤੁਹਾਨੂੰ ਹੁਕਮ ਹੈ ਸਰੂਰ ਦੀ ਫੋਨ ਤੇ ਗੱਲ ਕਰ ਦਿੰਦੇ ਆ। ਆ ਤਰ ਕਰੋ ਤੁਸੀਂ ਆਪਣਾ ਕੰਮ ਕਰੋ ਤੁਸੀਂ। ਆਜ ਸਰ ਸਭ ਨਾਲੇ ਨਾਲ ਕੋਈ ਕੂ ਬੱਜ ਕਰਾ ਰਾਈ ਕਰ ਰਹੇ ਹੋ। ਜਿੰਦਾਬਾਦ। ਜਿੰਦਾਬਾਦ। ਲੋਕ ਬਣੀ ਅਕਾਲੀ ਨਾਲ। ਜਿੰਦਾਬਾਦ। ਮਾਰੋ ਇਹ ਕੰਮ ਕਰ ਲੈਣੋ। ਜਿੰਦਾਬਾਦ। सबजी उथो त सही ਸ੍ਰੀ ਅਕਾਲ ਗੋਮਹਾ ਜਿੰਦਾਰਾ ਕੀ ਕਾਨਫਰੰਸ ਕੀਤੀ ਜਾਊਗੀ ਤੇ ਸਾਰਾ ਸ਼ਰਮਨੀ ਕਾਲੀਦਾਲ ਜਿਹੜਾ ਵਾ ਇੱਥੇ ਆਏਗਾ ਔਰ ਦੂਜੀਆਂ ਪਾਰਟੀਆਂ ਨੂੰ ਵੀ ਅਸੀਂ ਸੱਦਾ ਦਾਂਗੇ ਕਿ ਇੱਥੇ ਆ ਕੇ ਤੇ ਜਿਹੜਾ ਗੁੰਡਾਗਰਦੀ ਦਾ ਰਾਜ ਆ ਇਹਨੂੰ ਨੰਗਿਆਂ ਕੀਤਾ ਜਾਵੇ ਅੱਜ ਜੋ ਮਾਰ ਰਨਜੀਤ ਸਿੰਘ ਜੀ ਦਾ ਬੋਤ ਲਾਉਣ ਦਾ ਲੋਕਲ ਲੋਕਾਂ ਨੇ ਫੈਸਲਾ ਕੀਤਾ ਸੀਗਾ ਪਹਿਲਾਂ ਐਸੇ ਬਾਈਪਾਸ ਤੇ ਦੂਜੇ ਪਾਸੇ ਮਨਜ਼ੂਰੀ ਲੈ ਲਈ ਸੀ ਜੀ ਸਾਹਿਬ ਕੋ ਇਹ ਬੋਤ ਲਾਉਣ ਦੀ ਤੇ ਬੋਤ ਲਿਆਂਦਾ ਗਿਆ ਲੇਕਿਨ ਉਜ ਸ਼ਰਾਰਤੀ ਲੋਕਾਂ ਨੇ ਉਮੀਦਵਾਰ ਦਾ ਬੁੱਤ ਲਿਆ ਕੇ ਉੱਥੇ ਲਾਤਾ ਤੇ ਅਸੀਂ ਕਿਹਾ ਉਮੀਦਵਾਰ ਜਿਹੜਾ ਵਾ ਸਾਡੇ ਸਾਰਿਆਂ ਦਾ ਸਾਂਝਾ ਵਾ ਤੇ ਚਲੋ ਜੇ ਇਹਨਾਂ ਲਾ ਲਿਆ ਤੇ ਇਹਦੇ ਵਾਦ-ਵਿਵਾਦ ਵਿੱਚ ਕਿਸੇ ਬੰਦੇ ਨੂੰ ਵੀ ਨਹੀਂ ਪੈਣਾ ਚਾਹੀਦਾ ਦੂਸਰੇ ਚੌਕ ਵਿੱਚ ਅਸੀਂ ਆਏ ਆ ਲੋਕਲ ਬੰਦਿਆਂ ਨੇ ਪ੍ਰਬੰਧ ਕੀਤਾ ਲੋਕਲ ਬੰਦੇ ਜਿਹੜੇ ਆ ਡੀਸੀ ਸਾਹਿਬ ਨੂੰ ਵੀ ਮਿਲੇ ਨੇ ਐਸਡੀਐਮ ਸਾਹਿਬ ਨੂੰ ਵੀ ਮਿਲੇ ਨੇ ਏਡੀਸੀ ਨੂੰ ਮਿਲੇ ਨੇ ਐਸਐਸਪੀ ਨੂੰ ਵੀ ਮਿਲੇ ਨੇ ਉੱਪਰ ਵੀ ਰਾਬਤਾ ਇਹਨਾਂ ਨੇ ਕੀਤਾ ਵਾ ਲੋਕਲ ਪੋਲੀਟੀਕਲ ਲੋਕਾਂ ਨੂੰ ਵੀ ਇਹ ਮਿਲੇ ਨੇ ਤੇ ਕੋਈ ਆਪਣੇ ਆਪ ਸਾਹਮਣੇ ਆ ਕੇ ਕੋਈ ਵਿਰੋਧ ਕਰਨ ਨੂੰ ਤਿਆਰ ਨਹੀਂ ਜੇ ਬੋਤ ਲਿਆਂਦਾ ਗਿਆ ਵਾ ਇੱਥੇ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਪੁਲਿਸ ਆਨ ਕੇ ਵਿੱਚ ਬਦੋ ਬਦੀ ਦਖਲਅੰਦਾਜ਼ੀ ਦਿੰਦੀ ਹੈ ਮੈਂ ਪੁਲਿਸ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਮੈਂ ਇਹ ਮਹਾਰਾਜਾ ਰਣਜੀਤ ਸਿੰਘ ਉਹ ਪਾਤਸ਼ਾਹ ਵਾ ਜਿਨਨੇ ਕਦੇ ਬੁੱਢੇ ਮੋਚੀ ਦੀ ਪੰਡ ਚੁੱਕ ਕੇ ਉਹਦੇ ਘਰ ਜਾ ਕੇ ਤੇਲ ਰੱਖੀ ਤਾਂ ਉਹਨੇ ਕਿਹਾ ਪੁੱਤ ਆਪਣਾ ਨਾਂ ਦੱਸ ਜਾ ਤੂੰ ਹੈ ਕੌਣ ਹੈ ਉਹਨੇ ਕਿਹਾ ਬਾਪੂ ਤੂੰ ਕੀ ਲੈਣਾ ਨਾਂ ਨੂੰ ਤੇਰੀ ਪਾਂਡੇ ਆ ਗਈ ਤੇਰੇ ਘਰ ਦਾਣਿਆਂ ਦੀ ਆਂਦਾ ਨਹੀਂ ਦੱਸ ਜਾ ਉਹਨੇ ਸਿਰ ਤੋਂ ਮਰਾਸਾ ਲਾਇਆ ਤੇ ਜਦੋਂ ਕਲਗੀ ਵੇਖੀ ਜਾਂਦਾ ਬਾਪੂ ਮੈਂ ਮਹਾਰਾਜਾ ਰਣਜੀਤ ਸਿੰਘ ਆ ਤੇਰਾ ਪੋਤਿਆਂ ਤੇ ਤੇਰੀ ਪੰਡ ਲੈ ਕੇ ਆਇਆ ਮਾ ਇਹ ਉਹ ਮਹਾਰਾਜਾ ਰਣਜੀਤ ਸਿੰਘ ਦਾ ਬੋਤਾ ਜਿੱਥੇ ਜਿਹੜਾ ਦੀਨਾ ਨਗਰ ਵਿੱਚ ਲਾਇਆ ਜਾ ਰਿਹਾ ਵਾ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਸਾਲ ਵਿੱਚ 3 ਮਹੀਨੇ ਦੀਨਾ ਨਗਰ ਆ ਕੇ ਰਹਿੰਦੇ ਹੁੰਦੇ ਸੀਗੇ ਇਹ ਇੱਕ ਇਤਿਹਾਸਕ ਸ਼ਹਿਰ ਆ ਉਹਨਾਂ ਦਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਉੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਵਾ ਔਰ ਮੈਂ ਇਹ ਸਮਝ ਨਾ ਮੈਂ ਕਿ ਜਿਹੜੇ ਲੋਕ ਇਹਨੂੰ ਡੱਕਦੇ ਨੇ ਉਹ ਸਾਹਮਣੇ ਨਹੀਂ ਆਉਂਦੇ ਜੇ ਸਾਹਮਣੇ ਆਉਣ ਤਾਂ ਲੋਕ ਉਹਨਾਂ ਦਾ ਬਾਈਕਾਟ ਕਰ ਦੇਣਗੇ ਇੱਥੇ 50% ਸਿੱਖਵਾਦੀ ਇਸ ਹਲਕੇ 'ਚ ਵੀ ਤੇ ਨਰੋਟ ਵਿੱਚ ਵੀ ਹੈ ਤੇ ਪਾਸਕੂ ਸਾਡੇ ਕੋਲ ਪਠਾਨਕੋਟ ਵਿੱਚ ਵੀ ਹੈ ਵਾ ਜੇ ਉਹ ਸਾਹਮਣੇ ਆ ਕੇ ਮਰਦਾਂ ਵਾਂਗੂ ਸਾਹਮਣੇ ਆਉਣ ਉਹਨਾਂ ਦਾ ਭੁੱਖ ਜਿਹੜਾ ਵਾ ਇੱਕ ਖੂਹ ਦੇ ਵਿੱਚ ਡਿੱਗ ਪੂਗਾ ਪੁਲਿਸ ਵਾਲਿਆਂ ਕੋਈ ਜਵਾਬ ਨਹੀਂ ਪੁਲਿਸ ਵਾਲੇ ਜਿਹੜੇ ਨੇ ਰੋਕ ਨਹੀਂ ਸਕਦੇ ਇਹਨਾਂ ਨੂੰ ਕੱਲ੍ਹ ਨੂੰ ਸਾਡੀ ਵੀ ਲੋੜ ਪੈਣੀ ਹੈ ਵੇਖੋ ਆਉਣ ਵਾਲਾ ਸਮਾਂ ਜਿਹੜਾ ਵਾ ਨਾ ਉਹ ਕਾਲੀ ਦਲ ਦੀ ਸਰਕਾਰ ਬਣਨੀ ਹੈ 27 ਚ ਜੇ 1% ਰਹਿ ਗਈ ਤੇ ਬਣੂਗੀ ਕਾਂਗਰਸ ਸੀ ਹੋਰ ਨਹੀਂ ਕੋਈ ਲੱਪਣਾ ਇਹ ਲੋਕ ਕਹਿੰਦੇ ਨੇਰੇ ਵਿੱਚ ਨੇ ਨੇਰੇ ਨੇਰੇ ਵਿੱਚ ਆਏ ਨੇ ਨੇਰੇ ਨੇਰੇ ਵਿੱਚ ਰਾਜ ਕਰਕੇ ਕੋਈ ਦਵਾਪ ਹੁਣ ਸਰ ਪ੍ਰੈਸ਼ਰ ਕੋਈ ਦਵਾ ਪੁਲਿਸ ਦੇ ਉੱਤੇ ਦਬਾਈਏ ਤੇ ਆ ਨਾਨਕੇ ਆ ਢੱਕਣ ਦੇ ਨੇ ਤੁਸੀਂ ਕਹਿ ਰਹੇ ਸੀ ਕੋਈ ਆਪ ਲੀਡਰਾਂ ਬਾਰੇ ਵੀ ਤੁਸੀਂ ਬੋਲ ਰਹੇ ਸੀ ਉਹ ਉਹ ਕਿਹੜੇ ਨੇ ਉਹ ਕਿਹਨਾ ਮੈਂ ਕਹਿੰਦਾ ਆਪੇ ਨੰਗੇ ਹੋ ਜਾਣਗੇ ਜੇ ਸਾਹਮਣੇ ਆਏ ਤੇ ਠੀਕ ਹੈ ਠੀਕ ਹੈ ਬੁੱਤ ਨੂੰ ਢੱਕਣ ਵਾਲੇ ਲੋਕ ਕੋਈ ਮਰਦ ਲੋਕ ਨਹੀਂ ਹੋ ਸਕਦੇ ਇਹ ਉਹ ਮਹਾਰਾਜਾ ਰਣਜੀਤ ਸਿੰਘ ਆ ਜਿਨੇ ਸਾਰਿਆਂ ਨੂੰ ਇਕੱਠਿਆਂ ਨੂੰ ਲਾ ਕੇ ਪੰਜਾਬ ਦੀ ਧਰਤੀ ਤੇ ਰਾਜ ਕੀਤਾ ਹਿੰਦੂ ਮੁਸਲਮਾਨ ਸਿੱਖ ਈਸਾਈ ਸਾਰੇ ਉਹਦੀ ਬੁਜ਼ਾਰਤ ਦੇ ਵਿੱਚ ਸਨ ਹੁਣ ਜਦੋਂ ਪ੍ਰਤੀਮਾਂ ਲਾ ਕੇ ਸਾਰਿਆਂ ਨੇ ਘਰੋ ਘਰੀ ਚੜ੍ਹ ਜਲ ਜਾਣਾ ਉਸ ਤੋਂ ਬਾਅਦ ਕੀ ਮੈਸੇਜ ਦੇਣਾ ਚਾਹੀਦਾ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੈਸੇਜ ਦੇਣਾ ਵੀ ਅਮਨ ਸ਼ਾਂਤੀ ਰੱਖਣੀ ਚਾਹੀਦੀ ਹੈ ਭਾਈਚਾਰਕ ਸੰਜਕੇ ਇਹ ਕੀਮਤ ਤੇ ਵਿਗੜ ਨਹੀਂ ਦੇਣੀ ਚਾਹੀਦੀ ਤੇ ਪੁਲਿਸ ਵਾਲਿਆਂ ਨੂੰ ਸੰਜੀਦਗੀ ਤੋਂ ਕੰਮ ਲੈਣਾ ਚਾਹੀਦਾ ਪੁਲਿਸ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਅੱਜ ਤੁਹਾਨੂੰ ਇਹਨਾਂ ਦੀ ਲੋੜ ਆ ਕੱਲ ਸਾਡੀ ਵੀ ਲੋੜ ਤੁਹਾਨੂੰ ਪੈ ਸਕਦੀ ਹੈ ਤਾਂ ਤੁਸੀਂ ਇੰਨੀਆਂ ਮੱਥੇ ਤੇ ਅੱਖਾਂ ਨਾ ਰੱਖੋ ਇਥੇ ਨਾ ਮਹਾਰਾਜਾ ਰਣਜੀਤ ਸਿੰਘ ਦੀ ਆਪਣੇ ਸਟੈਚੂ ਲਾਉਣ ਦੀ ਗੱਲ ਚੱਲ ਰਹੀ ਹੈ ਤੇ ਇਹਦੇ ਵਾਸਤੇ ਨਾ ਦੇ ਜਿਹੜੀ ਹੈਗੀ ਆ ਆਪਸ ਚ ਗੱਲਬਾਤ ਜਿਹੜੀ ਆ ਡੀਸੀ ਸਾਹਿਬ ਨਾਲ ਚੱਲ ਰਹੀ ਹੈ ਜੋ ਵੀ ਉਹ ਅਥੋਰਿਟੀਆਂ ਨੂੰ ਹਸਾਉਣ ਦੇਖ ਲਾਂਗੇ ਸਰ ਤੁਸੀਂ ਜਿਹੜੀ ਪਹੁੰਚੇ ਮੌਕੇ ਤੇ ਨਹੀਂ ਕਿ ਰੋਕਣ ਵਾਸਤੇ ਪਹੁੰਚੇ ਹੋ ਤੁਹਾਨੂੰ ਵੈਸੇ ਤਾਂ ਡਿਊਟੀ ਲਈ ਆ ਵੀ ਪਬਲਿਕ ਨਹੀਂ ਇਕੱਠੀ ਹੋਣੀ ਹੈ ਨਹੀਂ ਸਾਡਾ ਮਤਲਬ ਇਹ ਹੈ ਸੀਗਾ ਵੀ ਜੇ ਕੋਈ ਪਰਮਿਸ਼ਨ ਹੈਗੀ ਹੈ ਤਾਂ ਤੁਸੀਂ ਕੰਸਟਰਕਟ ਕਰ ਸਕਦੇ ਹੋ ਜੇ ਪਰਮਿਸ਼ਨ ਨਹੀਂ ਹੈਗੀ ਤਾਂ ਤਾਂ ਇਹ ਕਹੇ ਵੀ ਡੀਸੀ ਸਾਹਿਬ ਨਾਲ ਗੱਲ ਕਰਕੇ ਜੋ ਵੀ ਐਵਰਟਾਵਰ ਐਡਮਿਨਿਸਟ੍ਰ ਚਾਹੁੰਦਾ ਕੁੜੀ ਸਾਹਿਬ ਗਾਜ ਸਿੰਘ ਸਾਹਿਬ ਹਾਂ ਏਡੀਸੀ ਸਾਹਿਬ ਆ ਰਹੇ ਨੇ ਦੇਖਿਆ ਗਿਆ ਤੁਸੀਂ ਵੀ ਸਾਰਾ ਬੈਠ ਕੇ ਥੱਲੇ ਡਿਊਟੀ ਨਿਭਾ ਰਹੇ ਸੀਗੇ ਸਟੇਜੇਸ਼ਨ ਤੇ ਨਹੀਂ ਦੇਖੋ ਆਪਾਂ ਦਾ ਸਾਡਾ ਇਹ ਹੈ ਕਿ ਕਿਸੇ ਕਿਸਮ ਦੀ ਵੀ ਲੋਰਡ ਆਰਡੀ ਡਿਊਟੀ ਵਿੱਚ ਵਿਘਨ ਨਾ ਪਵੇ ਉਸੇ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋ ਆਪਾਂ ਜਿਹੜਾ ਆਪਣਾ ਫਰਜ਼ ਨਿਭਾ ਰਹੇ ਹਾਂ ਆਰਡਰ ਨੂੰ ਲੈ ਕੇ ਕਿ ਜਾਂ ਕੇ ਰੋਕਣ ਵਾਸਤੇ ਨਹੀਂ ਦੇਖੋ ਗੱਲਾਂ ਬਰਦਰ ਇਸ ਤਰ੍ਹਾਂ ਹੋ ਗਈਆਂ ਕਿ ਸਾਡਾ ਕੰਮ ਸੀਗਾ ਵੀ ਜੇ ਕੋਈ ਪਰਮਿਸ਼ਨ ਹੈਗੀ ਹੈ ਤਾਂ ਬਰਦਰ ਤੁਸੀਂ ਜੀ ਸਦਕੇ ਲਾਓ ਸਾਨੂੰ ਕੋਈ ਤਰ੍ਹਾਂ ਇਨੀ ਹੈਗਾ ਲਾਓ ਤੁਸੀਂ ਸਾਡੇ ਵਿੱਚ ਲੇਕਿਨ ਜੇ ਪਰਮਿਸ਼ਨ ਨਹੀਂ ਹੈਗੀ ਉਹ ਨਾਲ ਇਸ ਬੰਦ ਵਿੱਚ ਡੀਸੀ ਸਾਹਿਬ ਨਾਲ ਗੱਲ ਹੋ ਗਈ ਹੈ ਡੀਸੀ ਸਾਹਿਬ ਨੇ ਉਹਨਾਂ ਦਾ ਸੌਮਵਾਰ ਦਾ ਟਾਈਮ ਵੀ ਦਿੱਤਾ ਪਰ ਪਰਮਿਸ਼ਨ ਨਹੀਂ ਹੈਗੀ ਇਹਨਾਂ ਕੋਲ ਮੇਬੀ ਸ਼ਾਇਦ ਇਹ ਕਹਿੰਦੇ ਹੈਗੀ ਹੈ ਜੇ ਹੈਗੀ ਤਾਂ ਦਿਖਾ ਦਿੰਦੇ ਠੀਕ ਹੈ ਜੀ ਠੀਕ ਹਾਂ ਜੀ